ਮਾਨੁਖ ਦੇਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਮਹਾਰਾਜ ਕਹਿੰਦੇ, ਅਵਰ ਕਾਜ ਤੇਰੇ ਕਿਤੇ ਨਾ ਕਾਮ। ਕਹਿੰਦੇ ਜਿਹੜਾ ਇਹ ਸਰੀਰ ਹੈ ਨਾ, ਉਹ ਅਕਾਲ ਪੁਰਖ ਨੇ ਸਿਰਫ ਉਹਦੇ ਨਾਲ ਮਿਲਾਪ ਕਰਨ ਵਾਸਤੇ ਦਿੱਤਾ ਵਾ। ਉਹਨੇ ਸਾਨੂੰ ਇੱਕ ਖੇਲ ਦੇ ਵਿੱਚ ਪਾਤਾ, ਜਿਹਦੇ ਵਿੱਚ ਸਾਨੂੰ ਪੰਜਾਂ ਤੱਤਾਂ ਦਾ ਸਰੀਰ ਦੇ ਕੇ ਇਹਦੇ ਵਿੱਚ ਹੀ ਜਿਹੜਾ ਸਾਡਾ ਮਨ ਆ, ਦੂਜਾ ਸਰੀਰ, ਜਿਹਨੂੰ ਮਹਾਰਾਜ ਸੂਖਮ ਸਰੀਰ ਆਂਹਦੇ ਨੇ, ਇਹ ਅਸਥੂਲ ਆ, ਜੋ ਦਿਖ ਰਿਹਾ ਉਹ ਸੂਖਮ ਆ। ਉਹ ਸਰੀਰ ਜਦੋਂ ਰਾਤ ਨੂੰ ਸਾਨੂੰ ਛੱਡ ਕੇ ਚਲਾ ਜਾਂਦਾ ਤੇ ਇਹ ਜਿਹੜਾ ਸਰੀਰ ਹੈ, ਇਹ ਮੁਰਦਾ ਪਿਆ ਰਹਿੰਦਾ। ਮਹਾਰਾਜ ਕਹਿੰਦੇ, ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੇ ਮਨ ਕਹਾਂ ਸਮਾਈ। ਕਹਿੰਦੇ ਮਨ ਦੀ ਖੋਜ ਕਰਨ ਵਾਸਤੇ ਬਸ ਸਾਨੂੰ ਇਹ ਜਿਹੜਾ ਸਰੀਰ ਹੈ, ਉਹ ਦਿੱਤਾ ਗਿਆ ਹੈ। ਤੇ ਉਹ ਜਿਹੜੀ ਪੜ੍ਹਾਈ ਸੀ, ਉਹ ਪੜ੍ਹਾਈ ਕਰਨ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਹੋਣਾਂ ਨੇ ਵੀ ਜਦੋਂ ਇਸ ਸ੍ਰਿਸ਼ਟੀ ਦੇ ਉੱਤੇ ਅਵਤਾਰ ਲਿਆ ਤੇ ਮਹਾਰਾਜ ਨੇ ਆਪਣੀ ਕਥਾ ਦੇ ਵਿੱਚ ਲਿਖਿਆ, ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧੈ ਜਹ ਬਿਧ ਮੋਹਿ ਆਨੋ। ਹੇਮਕੁੰਡ ਪਰਬਤ ਹੈ ਜਹਾਂ ਤਪ ਸਭ ਸ੍ਰਿੰਗ ਸੋਭਿਤ ਹੈ ਤਹਾਂ। ਸਭ ਸ੍ਰਿੰਗ ਚੈ ਨਾਮ ਕਹਾਵਾਂ, ਪੰਡ ਰਾਜ ਜੈ ਜੋਗ ਕਮਾਵਾਂ। ਅਬ ਹਮ ਕਠਿਨ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਕਹਿੰਦੇ ਜਦੋਂ ਮੈਂ ਹੇਮਕੁੰਡ ਨਾਂ ਦੇ ਪਰਬਤ ਤੇ ਤਪੱਸਿਆ ਕੀਤੀ, ਕਹਿੰਦੇ ਇਹ ਬਿਧ ਕਰਤ ਤਪੱਸਿਆ ਭਇਓ, ਦੁਐ ਤੇ ਏਕ ਰੂਪ ਹੋਏ ਗਇਓ। ਕਹਿੰਦੇ ਮੈਂ ਤੇ ਪਰਮਾਤਮਾ ਇੱਕ ਰੂਪ ਹੋ ਗਏ। ਕਹਿੰਦੇ ਫੇਰ ਜਦੋਂ ਮੈਂ ਉਹਦੇ ਵਿੱਚ ਸਮਾਇਆ ਪਿਆ ਸੀ, ਇਹ ਸਰੀਰ ਨੂੰ ਛੱਡ ਕੇ ਇਹ ਸ੍ਰਿਸ਼ਟੀ ਤੋਂ ਜਾ ਚੁੱਕਾ ਸੀ, ਤੇ ਅਕਾਲ ਪੁਰਖ ਨੇ ਮੈਨੂੰ ਫੇਰ ਉਠਾਇਆ। ਉਹਨਾਂ ਨੇ ਕਿਹਾ ਕਿ ਤੁਸੀਂ ਸ੍ਰਿਸ਼ਟੀ ਦੇ ਉੱਤੇ ਜਾਣਾ। ਤੇ ਮਹਾਰਾਜ ਕਹਿੰਦੇ ਮੇਰਾ ਤਾਂ ਜੀ ਨਹੀਂ ਕਰਦਾ ਸੀ ਇੱਥੇ ਆਉਣ ਦਾ। ਮਹਾਰਾਜ ਕਹਿੰਦੇ, ਚਿਤ ਨਾ ਭਇਓ ਹਮਰੋ ਆਵਣ ਕੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮੇਰਾ ਤੇ ਜੀ ਨਹੀਂ ਕਰਦਾ ਇੱਥੇ ਆਉਣ ਦਾ, ਪਰ ਅਕਾਲ ਪੁਰਖ ਨੇ ਹੁਕਮ ਕਰਕੇ ਕਿਹਾ ਕਿ ਮੈਂ ਆਪਣਾ ਸੁਤ ਤੋਹਿ ਨਿਵਾਜਾ, ਕਿ ਮੈਂ ਆਪਣਾ ਪੁੱਤਰ ਬਣਾ ਕੇ ਭੇਜਣਾ, ਫਿਰ ਵੀ ਨਹੀਂ ਜਾਏਗਾ? ਤੇ ਗੁਰੂ ਸਾਹਿਬ ਕਹਿੰਦੇ ਜੀ ਜ਼ਰੂਰ ਜਾਵਾਂਗੇ। ਤੇ ਮਹਾਰਾਜ ਨੇ ਕਿਹਾ ਕਿ ਤੁਸੀਂ ਮੈਨੂੰ ਹੀ ਕਿਉਂ ਚੁਣਿਆ? ਅਕਾਲ ਪੁਰਖ ਦੇ ਅੱਗੇ ਸਵਾਲ ਕੀਤਾ। ਉਹਨਾਂ ਨੇ ਕਿਹਾ ਕਿ ਮੈਂ ਪਹਿਲਾਂ ਵੀ ਅਵਤਾਰ ਭੇਜੇ ਆ, ਪਰ ਉਹ ਮੇਰੇ ਨਾਲ ਜੋੜਨ ਤੋਂ ਇਲਾਵਾ ਆਪਣੇ ਨਾਲ ਜੀਵਾਂ ਨੂੰ ਜੋੜੀ ਜਾਣ ਡੇ। ਜਿੱਦਾਂ ਮਹਾਰਾਜ ਕਹਿੰਦੇ, ਮਹਾਦੇਵ ਅਚੁੱਤ ਕਹਾਇਓ, ਬਿਸ਼ਨ ਆਪਈ ਕੋ ਠਹਿਰਾਇਓ। ਬ੍ਰਹਮਾ ਪਾਰ ਬ੍ਰਹਮ ਬਖਾਨਾ, ਪ੍ਰਭ ਕੋ ਪ੍ਰਭੂ ਨ ਕਿਨਹੂ ਜਾਣਾ। ਕਹਿੰਦੇ ਕਰੋ ਹਮਾਰੀ ਪੂਜਾ, ਹਮ ਬਿਨ ਅਵਰ ਨਾ ਠਾਕੁਰ ਦੂਜਾ। ਕਹਿੰਦੇ ਮੈਂ ਮਹਾਦੇਵ ਨੂੰ ਭੇਜਿਆ, ਵਿਸ਼ਨੂੰ ਨੂੰ ਭੇਜਿਆ, ਬ੍ਰਹਮਾ ਨੂੰ ਭੇਜਿਆ, ਇਹ ਆਪਣੇ ਆਪ ਨੂੰ ਰੱਬ ਕਹਾਉਣਾ ਸ਼ੁਰੂ ਕਰਤਾ ਇਹਨਾਂ ਨੇ। ਤੇ ਤੁਸੀਂ ਜਾਣਾ, ਤੁਸੀਂ ਕੇਵਲ ਬ੍ਰਹਮ ਦੀ ਗੱਲ ਕਰਨੀ ਆ। ਜਿਸ ਤਰ੍ਹਾਂ ਮਹਾਰਾਜ ਇਸ ਸਮੇਂ ਇਹ ਦੀਵਾਨ ਸਜਾਇਆ ਹੋਇਆ ਆ, ਦੀਵਾਨ ਦੇ ਵਿੱਚ ਗੁਰੂ ਸਾਹਿਬਾਂ ਨੇ, ਜਿਸ ਤਰ੍ਹਾਂ ਗੁਰੂ ਨਾਨਕ ਦੇਵ ਮਹਾਰਾਜ ਨੇ ਲੰਗਰ ਲਾਇਆ ਸੀ, ਮਹਾਰਾਜ ਨੇ ਕਾਹਦਾ ਲੰਗਰ ਲਾਇਆ ਸੀ? ਮਹਾਰਾਜ ਕਹਿੰਦੇ, ਲੰਗਰ ਚੱਲੇ ਗੁਰ ਸ਼ਬਦ ਕਾ।